ਸਰਪੰਚ ਸਾਹਿਬ, ਕੀ ਸਥਿਤੀ ਹੈਗੀ ਹੈ ਹੁਣ? ਪਾਣੀ ਉਤਰਿਆ ਹੈਗਾ ਮਾੜਾ ਮੋਟਾ ਕਿ ਹੁਣ? ਕਿਉਂਕਿ ਕਈ ਇਲਾਕਿਆਂ 'ਚ ਇਹ ਕਹਿਣ ਲੱਗੇ ਕਿ ਪਾਣੀ ਥੋੜਾ ਜਿਹਾ ਘਟਿਆ ਹੈਗਾ। ਤੁਹਾਡੀ ਪੈਲੀ ਦਾ ਕੀ ਸਥ- ਹਾਲਾਤ ਨੇ?
ਸਾਡੀ ਪੈਲੀ ਅਠਾਈ ਤਰੀਕ ਦੇ ਲਗਭਗ, ਸਤਾਈ ਦੀ ਰਾਤ ਨੂੰ, ਅਠਾਈ ਨੂੰ ਪਾਣੀ ਜਿਹੜਾ ਵਾ ਲਗਭਗ ਦਸ ਦਸ ਫੁੱਟ ਫਸਲਾਂ 'ਚ ਫਿਰਿਆ ਪਿਆ ਜੀ। ਜਿਹੜੀ ਸਾਡੀ ਫਸਲ ਆ ਉਹ ਅਠਾਈ ਤਰੀਕ ਤੋਂ ਅੱਜ ਤੱਕ ਜਿਹੜੀ ਅਜੇ ਤੱਕ ਸਾਨੂੰ ਉਹ ਦਿਖਿਆ ਨਹੀਂ ਆ। ਅੱਜ ਵੀ ਅੱਠ ਤੋਂ ਅੱਠ ਫੁੱਟ ਦੇ ਲਗਭਗ ਪਾਣੀ ਹੈਗਾ ਜੀ ਪੈਲੀਆਂ 'ਚ। ਇਹ ਜਿਹੜਾ ਪਾਣੀ ਘਟਿਆ ਵਾ, ਦੋ ਢਾਈ ਫੁੱਟ ਪਾਣੀ ਫਰਕ ਪਿਆ ਵਾ। ਜਿਹੜੀ ਸਾਡੀਆਂ ਪੈਲੀਆਂ ਕੁਝ ਆਪਣੀਆਂ, ਕੁਝ ਅਸੀਂ ਠੇਕੇ ਤੇ ਲਈਆਂ ਸੱਠ ਸੱਠ ਸੱਤਰ ਸੱਤਰ ਹਜ਼ਾਰ ਠੇਕਾ ਤਾਰ ਕੇ, ਉਹ ਠੇਕੇ ਦੀ ਜਿਹੜੀ ਫਸਲ ਹੈ ਸਾਡੀ ਉਹ ਸਾਰੀ ਤਬਾਹ ਹੋ ਚੁੱਕੀ ਆ। ਤੇ ਸਰਕਾਰ ਗਾੜੀ ਅਸੀਂ ਤਾਂ ਇਹੋ ਬੇਨਤੀ ਕਰਦੇ ਹਾਂ, ਜੇ ਉਹ ਕੋਈ ਦੇ ਸਕਦੀ ਹੈ ਤੇ ਫਿਰ ਕਿਸਾਨ ਦੀ ਬਾਂਹ ਜ਼ਰੂਰ ਫੜੇ। ਸਾਡਾ ਜਿਹੜਾ ਫਸਲਾਂ ਦਾ ਨੁਕਸਾਨ ਹੋ ਗਿਆ ਉਹ ਸਾਡਾ ਬਹੁਤ ਜ਼ਿਆਦਾ ਹੋ ਗਿਆ ਜੀ। ਤੇ ਪਿੰਡ ਦਾ ਜਿਹੜਾ ਵਾ, ਪਿੰਡ 'ਚ ਵੀ ਪਾਣੀ ਚਾਰ ਚੁਫੇਰੇ ਆ ਚੁੱਕਾ ਵਾ। ਇਸ ਤੋਂ ਪਹਿਲਾਂ ਆਪਾਂ ਅਠਾਸੀ ਦੀ ਗੱਲ ਕਰੀਏ, ਉਹ ਵੀ ਹੜ੍ਹ ਅਸੀਂ ਦੇਖਿਆ ਸੀ।
ਤੁਸੀਂ ਅਠਾਸੀ ਵਾਲਾ ਹੜ੍ਹ ਵੀ ਦੇਖਿਆ ਹੋਇਆ ਇੱਥੇ?
ਅਠਾਸੀ ਦਾ ਹੜ੍ਹ ਦੇਖਿਆ ਸੀ। ਉਸ ਸਮੇਂ ਤੇ ਰਾਤ ਪਾਣੀ ਆਉਣ ਕਰਕੇ ਉਦੋਂ ਵੀ ਬਹੁਤ ਹੀ ਨੁਕਸਾਨ ਹੋਇਆ ਸੀ। ਜੋ ਲੋਕਾਂ ਦੀ ਫਸਲ ਜੋ ਵੀ ਲਾਏ ਬਾਹਰ ਫਸਲ ਤੂੜੀ ਜਾਂ ਡੰਗਰਾਂ ਦਾ ਨੁਕਸਾਨ, ਡੇਰਿਆਂ ਦੇ ਵਿੱਚ ਜਿਹੜੇ ਡੰਗਰ ਫਸ ਗਏ ਬਹੁਤ ਜ਼ਿਆਦਾ ਮਰੇ ਆ, ਸਮਾਨ ਰੁੜ ਗਿਆ ਸੀ ਤੇ ਉਹਦੇ 'ਚ ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਉਦੋਂ ਇਹ ਹੈ ਕਿ ਕੋਈ ਫੋਨ ਜਾਂ ਤੁਹਾਡਾ ਟੀ ਵੀ ਚੈਨਲ ਜਾਂ ਮਾਧਿਅਮ ਉਹ ਪਿੰਡਾਂ 'ਚ ਘੱਟ ਆਉਂਦਾ ਸੀ। ਹੁਣ ਤੇ ਮਿੰਟ ਮਿੰਟ ਦੀ ਖਬਰ ਜਿਹੜੀ ਆ ਬਹੁਤ ਚੈਨਲ ਵਾਲੇ ਆਏ ਆ, ਉਹ ਸਾਡੀ ਆਵਾਜ਼ ਨੂੰ ਬੁਲੰਦ ਕਰ ਰਹੇ ਆ, ਪਰ ਕੋਈ ਸਰਕਾਰੀ ਅਧਿਕਾਰੀ ਆਣ ਕੇ ਇਹ ਨਹੀਂ ਕਹਿ ਸਕਿਆ ਕਿ ਆਹ ਚੀਜ਼ ਤੁਹਾਡੀ ਦਵਾਈ ਜਾਏਗੀ। ਅਜੇ ਤੱਕ ਕੋਈ ਨਹੀਂ ਸਾਡੇ ਕੋਲ ਪਹੁੰਚਿਆ।